ਉਹ ਸਾਡੀਆਂ ਟਰਾਲੀਆਂ ਲਾਈਆਂ ਹੋਈਆਂ ਸੀ, ਉਹਨਾਂ ਨੇ ਟਰਾਲੀਆਂ ਧੱਕ ਕੇ ਪਿੱਛੇ ਕਰੀਆਂ, ਉੱਥੋਂ ਚੀਕਾਂ ਮਾਰਦੇ ਉੱਥੋਂ ਅੱਥਰੂ ਗੈਸ ਦੇ ਗੋਲੇ ਸਿੱਟਣ ਲੱਗ ਗਏ। ਸਾਡੀਆਂ ਮਾਵਾਂ ਭੈਣਾਂ ਬੈਠੀਆਂ ਸੀ ਇੱਥੇ ਤੇ ਉਹ ਐਂ ਬੈਠਿਆ ਤੇ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਉਹਨਾਂ ਨੇ। ਫਿਰ ਜਦੋਂ ਗੋਲੇ ਸਿੱਟੇ, ਫਿਰ ਇੱਧਰੋਂ ਡਲੇ ਚਲਾਇਆ, ਫੇਰ ਭੱਜੇ ਉਹ ਵਾਪਸ।
ਅੱਛਾ, ਪੁਲਿਸ ਨੇ ਵੀ ਕੋਈ ਡਲੇਬਾਜ਼ੀ ਕੀਤੀ ਹੈ, ਕੋਈ ਪੱਥਰਬਾਜ਼ੀ?
ਹਾਂ, ਪੁਲਿਸ ਨੇ ਵੀ ਡਲੇਬਾਜ਼ੀ ਕੀਤੀ ਹੈ ਉਧਰੋਂ।
ਅੱਛਾ।
ਪੂਰਾ ਪੁਲਿਸ ਨੇ ਡਲੇਬਾਜ਼ੀ ਕੀਤੀ ਹੈਗੀ।
ਅੱਛਾ, ਤੇ ਫਿਰ ਕੋਈ ਲੋਕਾਂ ਦੇ ਘਰਾਂ 'ਚ ਵੀ ਅਥਰੂ ਗੈਸ ਦੇ ਗੋਲੇ ਕੋਈ ਜਾ ਕੇ ਡਿੱਗੇ ਆ?
ਲੋਕਾਂ ਦੇ ਘਰਾਂ 'ਚ ਵੀ ਡਿੱਗੇ ਆ, ਨਿੱਕੇ ਨਿੱਕੇ ਬੱਚੇ ਆ ਇੱਧਰ ਸਾਰੇ ਬਸਤੀ 'ਚ ਘਰਾਂ 'ਚ ਡਿੱਗੇ ਆ, ਬੱਕਰੀਆਂ ਸੀ, ਪਸ਼ੂ ਸੀ, ਗਾਵਾਂ ਫਿਰਦੀਆਂ ਸੀ, ਉਹਨਾਂ ਦੇ ਉੱਤੇ ਵੀ ਡਿੱਗੇ ਆ।
ਕੋਈ ਗਾਵਾਂ ਗਾਵਾਂ ਬੱਕਰੀਆਂ ਦਾ ਕੋਈ ਨੁਕਸਾਨ ਵੀ ਹੋਇਆ?
ਨਹੀਂ, ਨੁਕਸਾਨ ਦਾ ਨਹੀਂ ਹਜੇ ਪਤਾ ਲੱਗਿਆ ਵੀ ਨੁਕਸਾਨ ਹੋਇਆ।
ਹਾਂਜੀ।
ਬੱਚਾ ਮਰਿਆ ਇੱਕ।
ਹਾਂਜੀ।
ਬੱਚਾ ਮਰਿਆ ਇੱਕ ਬਈ।
ਕਾਹਦੇ ਨਾਲ ਮਰਿਆ?
ਅਥਰੂ ਗੈਸ ਦੇ ਗੋਲੇ ਨਾਲ, ਕਿਉਂਕਿ ਬੰਨਿਆ ਉਹ ਵੀ ਬੰਨਿਆ ਪਿਆ ਸੀ ਉਹ ਤਾਂ, ਮਤਲਬ ਵੀ ਛੁੱਟਿਆ ਨਹੀਂ ਗਿਆ, ਮਤਲਬ ਦੇ ਕਿੱਲੇ ਤੋਂ ਉੱਥੇ ਸਾਹ ਘੁੱਟ ਕੇ ਮਰ ਗਿਆ ਬਈ ਉਹ।
ਅਥਰੂ ਗੈਸ ਦੇ ਗੋਲੇ ਨਾਲ? ਅੱਛਾ। ਅੱਛਾ, ਤੇ ਕ- ਕਹਿੰਦੇ ਜੀ ਕਿ ਕਿ ਕੋਈ ਬੰਦੇ ਦਾ ਹੱਥ ਵੀ ਅਥਰੂ ਗੈਸ ਦੇ ਗੋਲੇ ਨਾਲ?
ਹਾਂਜੀ।
ਹਾਂਜੀ, ਉਹ ਇੱਥੋਂ ਦਾ ਹੀ ਹੈ ਮੁੰਡਾ, ਇਸੇ ਪਿੰਡ ਦਾ ਹੀ। ਉਹ ਜਦੋਂ ਐ ਅੱਥਰੂ ਗੈਸ ਦਾ ਗੋਲਾ ਸਿੱਟਿਆ, ਉਹ ਵਾਪਸ ਸਿੱਟਣ ਲੱਗਿਆ ਚੱਕ ਕੇ, ਉਹਦਾ ਹੱਥ ਸਾਰਾ ਉੱਡ ਗਿਆ ਜੀ।
ਡੀਐਮਸੀ ਦਾਖਲਾ ਬਾਈ।
ਅੱਛਾ ਅੱਛਾ, ਅਥਰੂ ਗੈਸ ਦੇ ਗੋਲੇ ਨਾਲ ਮੁੰਡੇ ਦਾ ਹੱਥ ਉੱਡਿਆ।
ਹੱਥ ਉੱਡਿਆ ਜੀ ਅੱਥਰੂ ਗੈਸ
ਉਹ ਮੁੰਡਾ ਕਿੱਥੇ ਆ ਹੁਣ?
ਡੀਐਮਸੀ ਆ ਬਾਈ।
ਉਹ ਹਸਪਤਾਲ ਗਿਆ ਜੀ।
ਹਾਂਜੀ, ਕਿੱਥੇ ਆ?
ਡੀਐਮਸੀ ਦਾਖਲਾ ਬਾਈ।
ਕੌਣ?
ਪ- ਪਿੰਡੋਂ ਹੀ ਆ ਮੁੰਡਾ ਆਪਣੇ ਵੀ, ਦਾ ਹੱਥ ਪੱਟ ਹੈਗਾ।
ਅੱਛਾ, ਕਾਹਦੇ ਨਾਲ?
ਆਪਾਂ ਗੋਲੇ ਨਾਲ ਜੀ।
ਅੱਛਾ, ਹਾਂਜੀ,
ਹਾਂਜੀ ਹਾਂਜੀ। ਇਹ ਇਸ ਕਰਕੇ ਐ ਹੋ ਗਿਆ।
ਕਾਹਦੇ ਨਾਲ? ਅੱਛਾ।
ਬੰਬ ਡਿੱਗ ਗਏ ਹੁੰਦੇ ਨੇ, ਜਿਹੜੇ ਫੜਦੇ ਹੁੰਦੇ ਆ ਕੋਲ ਕੋਲੇ ਆ ਕੇ।
ਬਾਈ, ਇੱਕ ਬੈਹੜ ਮਰ ਗਈ ਸੂਣ ਵਾਲੀ।
ਅੱਛਾ,
ਇੱਕ ਮਾੜੀ ਦਾ ਬੰਦਾ, ਉਹਦੇ ਲੱਤ ਤੇ, ਇੱਕ ਮਾੜੀ ਦਾ ਬੰਦਾ ਜੀ, ਉਹਦੀ ਲੱਤ ਟੁੱਟੀ ਹੈ ਜੀ ਅੱਥਰੂ ਗੈਸ ਦੇ ਗੋਲੇ।
ਹਾਂਜੀ,
ਚਾਦਰਾਂ ਵੀ ਤੋੜਤੀਆਂ ਬਈ ਉਧਰੋਂ ਤਾਹਾਂ ਚੜ ਕੇ।
ਤੁਸੀਂ ਦੇਖ ਸਕਦੇ ਹੋ, ਇਹ ਲੋਕ ਕਹਿੰਦੇ ਨੇ ਕਿ ਲੋਕਾਂ ਦੇ ਘਰਾਂ ਦੇ ਵਿੱਚ ਅਥਰੂ ਗੈਸ ਦੇ ਗੋਲੇ ਡਿੱਗੇ ਨੇ। ਭੈਣ ਜੀ, ਕੀ ਕੁਝ ਹੋਇਆ ਇੱਥੇ ਅੱਜ?
ਅੱਜ ਜੋ ਸਾਡੀ ਕਾਲ ਸੀਗੀ ਸੂਬਾ ਕਮੇਟੀ ਦੀ, ਅੱਜ ਅਸੀਂ ਡੀਸੀ ਦਫ਼ਤਰ ਮੂਹਰੇ ਸ਼ਾਂਤਮਈ ਧਰਨਾ ਦੇਣਾ ਸੀ। ਕੋਈ ਅਸੀਂ ਘਿਰਾਓ ਨਹੀਂ ਸੀ ਕਰਨਾ, ਕੋਈ ਸਾਡਾ ਹੋਰ ਨਹੀਂ ਸੀ ਪ੍ਰੋਗਰਾਮ। ਸਿਰਫ ਜਿਹੜੇ ਸਾਡੇ ਦੋ ਉਹ ਨੌਜਵਾਨ ਜੇਲ੍ਹ ਦੇ ਵਿੱਚ ਦਸ ਮਹੀਨਿਆਂ ਤੋਂ ਡੱਕੇ ਹੋਏ ਆ, ਉਹਨਾਂ ਨੂੰ ਰਿਹਾ ਕਰਾਉਣ ਦੀ ਮੰਗ ਸੀ। ਦੱਸਤਾ ਸੀ, ਮੀਟਿੰਗ ਹੋਈ ਹੈ ਸਰਕਾਰ ਨਾਲ ਸਾਡੇ ਆਗੂਆਂ ਦੀ ਵੀ ਸ਼ਾਂਤਮਈ ਧਰਨਾ ਲਾਉਣਾ ਹੈ। ਉਹਨਾਂ ਨੂੰ ਇਹ ਹਜਮ ਨਹੀਂ ਹੋਇਆ। ਰਾਤ ਨੂੰ ਉਹਨਾਂ ਨੇ ਛਾਪੇਮਾਰੀ ਕੀਤੀ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਾ ਕੇ। ਜਾਣੀ ਆਗੂ ਤਾਂ ਸਾਰੇ ਡਲੇ ਹੋਏ ਸੀ, ਜੇ ਕੋਈ ਔਰਤ ਆਗੂ ਸੀ, ਮਰਦ ਆਗੂ ਸੀ। ਘਰਾਂ ਦੇ ਵਿੱਚ ਜਾ ਕੇ ਸਾਡੀਆਂ ਮਾਵਾਂ ਨੂੰ ਆਵਾ ਤਵਾ ਬੋਲੇ ਆ। ਉਹਨਾਂ ਨੇ ਡੀਸੀ ਦੀ ਬਾਂਹ ਤੋੜਤੀ, ਉਹਨਾਂ ਨੇ ਆਹ ਕਰਤਾ, ਬਾਹ ਕਰਤਾ। ਜਾਣੀ ਕਿਉਂ ਜਿਹੜੇ ਇੱਧਰ ਸੰਘਰਸ਼ਾਂ ਦੇ ਵਿੱਚ ਜਾਂਦੇ ਆ, ਉਹ ਮਾਵਾਂ ਭੈਣਾਂ ਫਿਰ ਉਹੋ ਜਿਹੇ ਉਹਨਾਂ ਨੂੰ ਜਵਾਬ ਦਿੱਤੇ ਆ ਵੀ ਤੁਹਾਡੇ ਡੀਸੀ ਦੀ ਕੁਰਸੀ ਤੇ ਬੈਠੇ ਦੀ ਬਾਂਹ ਤੋੜਤੀ, ਕੋਈ ਉਹਨੇ ਪੰਗਾ ਲਿਆ ਹੋਊ। ਜਾਣੀ ਉਹ ਬਹਾਨਾ ਬਣਾ ਕੇ ਆਏ ਆ। ਕੋਈ ਸਾਡਾ ਵਾਧਾ ਕਰਨ ਦਾ ਹੈ ਹੀ ਨਹੀਂ ਸੀ। ਉਹਨਾਂ ਨੇ ਆ ਕੇ ਵਾਧਾ ਕੀਤਾ ਪ੍ਰਸ਼ਾਸਨ ਨੇ। ਜਦੋਂ ਉਹ ਆ ਗਏ, ਚੜ੍ਹ ਕੇ ਆਏ ਆ, ਤੇ ਉਧਰ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ ਆ, ਉਹਨਾਂ ਨੇ ਹਵਾਈ ਫਾਇਰ।
ਤੁਸੀਂ ਤੁਸੀਂ ਉਦੋਂ ਇੱਥੇ ਪਿੰਡ 'ਚ ਬੈਠੇ ਹੋਏ ਸੀ?
ਇੱਥੇ ਸੀ, ਇੱਥੇ ਸੀ ਅਸੀਂ ਜਮਾਂ।
ਅੱਛਾ,
ਫਿਰ ਆਪਦੀ ਜਾਨ ਬਚਾਉਣ ਦੇ ਮਾਰੇ ਤਾਂ ਵੀ ਜੇ ਹੁਣ ਕੋਈ ਮੈਨੂੰ ਮਾਰਨ ਆ ਜੂ।
ਨਹੀਂ, ਪੁਲਿਸ ਜਦੋਂ ਇੱਥੇ ਆਈ ਆ, ਕਿੰਨੀ ਕੁ ਪੁਲਿਸ ਸੀ?
ਪੁਲਿਸ ਬਹੁਤ ਜ਼ਿਆਦੇ ਸੀ, ਬਹੁਤ ਜ਼ਿਆਦੇ ਪੁਲਿਸ ਸੀ, ਕਿਸਾਨਾਂ ਦੇ ਬਰੋਬਰ ਹੀ ਸੀ।
ਅੱਛਾ,
ਮੈਨੂੰ ਲੱਗਦਾ ਕਿਸਾਨਾਂ ਤੋਂ ਵੱਧ ਹੀ ਹੋਊਗੀ। ਜਾਣੀ ਕਿ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਚਲਾਏ ਆ, ਡਲੇ ਚਲਾਏ, ਡਲੇ ਉਹ ਦੇਖੋ ਹਜੇ ਪਏ ਆ ਕੀ।
ਅੱਛਾ, ਉਹਨਾਂ ਨੇ ਫਿਰ ਆ ਕੇ ਕੀ ਕੀਤਾ? ਹੂੰ ਪੁਲਿਸ ਨੇ ਡਲੇ ਚਲਾਏ?
ਹਾਂ, ਉਹ ਸਟੀਨਾਂ ਤੇ ਪਏ।
ਪੁਲਿਸ ਨੇ ਡਲੇ ਚਲਾਏ?
ਹਾਂ ਹਾਂ, ਪੁਲਿਸ ਨੇ ਪੁਲਿਸ ਨੇ
ਪੁਲਿਸ ਨੇ ਵੀ ਡਲੇ ਚਲਾਏ?
ਚਲਾਇਆ ਚਲਾਇਆ ਚਲਾਇਆ।
ਚਲਾਏ ਆ।
ਅੱਛਾ।
ਫਿਰ ਜਦੋਂ ਸਾਡੇ ਤੇ ਡਲੇ ਚੱਲਣ ਲੱਗ ਗਏ, ਅਥਰੂ ਗੈਸ ਦੇ ਗੋਲੇ ਡਿੱਗਣ ਲੱਗ ਗਏ, ਅਸੀਂ ਤਾਂ ਉਹਦਾ ਬਚਾਅ ਕਰਾਂਗੇ। ਅਸੀਂ ਵੀ ਮਾੜੀ ਮੋਟੀ ਆਪਦੀ ਡਲਾਬਾਜ਼ੀ ਕੀਤੀ ਹੈ, ਕਿਉਂ ਜਾਨ ਬਚਾਉਣ ਦਾ ਮਾਰਾ ਤਾਂ ਅਗਲਾ ਹਰੇਕ ਕੁਛ ਕਰੂ। ਜਾਣੀ ਵਾਧਾ ਪੁਲਿਸ ਨੇ ਕੀਤਾ, ਜਿੰਨਾ ਵੀ ਕੀਤਾ, ਪੁਲਿਸ ਚੜ੍ਹ ਕੇ ਆਈ ਹੈ। ਇੱਕ ਜਿਉਂਦ ਪਿੰਡ ਪਿੰਡ ਵਾਲਿਆਂ ਨੂੰ ਸਬਕ ਸਿਖਾਉਣ ਲੱਗੀ ਹੋਈ ਸੀ ਵੀ ਤੁਸੀਂ ਜਿਹੜਾ ਜ਼ਮੀਨਾਂ ਦਾ ਕਰਦੇ ਆ ਵੀ ਇਹ ਅਸੀਂ ਤੁਹਾਨੂੰ ਸਿਖਾਉਣਾ, ਪਰ ਪਿੰਡ ਨੇ ਵਧੀਆ ਰਿਸਪਾਂਸ ਦਿੱਤਾ, ਪਾਸੇ ਵਾਲਿਆਂ ਨੇ ਵਧੀਆ ਦਿੱਤਾ, ਤੇਰਾਂ ਪ੍ਰਸ਼ਾਸਨ ਨੂੰ ਪਿੱਛੇ ਮੁੜਨਾ ਪਿਆ। ਤਿੰਨ ਹਾਂ ਸਿੱਟੇ ਆ ਜੀ,
ਨਹੀਂ, ਲੋਕਾਂ ਦੇ ਘਰਾਂ 'ਚ ਵੀ ਕੋਈ ਅਥਰੂ ਗੈਸ ਦੇ ਗੋਲੇ ਡਿੱਗੇ ਭੈਣ ਜੀ? ਹਾਂਜੀ।
ਬਹੁਤ ਸਿੱਟੇ ਆ। ਉੱਥੋਂ ਫਾਇਰਿੰਗ ਕਰਦੇ ਗਰੀਬ ਪਛੜ ਵਰਗ ਦੇ ਵੀ ਬਹੁਤ ਡਿੱਗੇ ਆ ਜੀ, ਜਿੱਥੇ ਬੱਕਰੀ ਮਰੀ ਹੈ।
ਉੱਥੇ ਗਰੀਬਾਂ ਅੱਛਾ, ਅਥਰੂ ਗੈਸ ਦਾ ਗੋਲਾ। ਕਿੰਨੇ ਕੁ ਅਥਰੂ ਗੈਸ ਦੇ ਗੋਲੇ ਚਲਾਏ ਪੁਲਿਸ ਨੇ?
ਬਹੁਤ ਜ਼ਿਆਦੇ ਬਈ। ਪੈਂਤੀ ਚਾਲੀ ਪੈਂਤੀ ਚਾਲੀ ਚੱਲੇ ਆ ਜੀ, ਪੈਂਤੀ ਚਾਲੀ ਚੱਲੇ ਨੇ।
ਅੱਛਾ।
ਇੱਕ ਸਾਡੇ ਨੌਜਵਾਨ ਦਾ ਅਥਰੂ ਗੈਸ ਦੇ ਗੋਲੇ ਦੇ ਨਾਲ ਹੱਥ ਚਲਿਆ ਗਿਆ,
ਹੂੰ, ਅਥਰੂ ਗੈਸ ਦਾ ਗੋਲਾ ਉਹਦੇ ਹੱਥ ਤੇ ਡਿੱਗਿਆ।
ਉਹਦੇ ਹੱਥ ਤੇ ਡਿੱਗਿਆ, ਡੀਐਮਸੀ 'ਚ ਦਾਖਲ ਹੈ, ਇਹ ਤੋਂ ਬਠਿੰਡੇ ਵਾਲਿਆਂ ਨੇ ਰੈਫਰ ਕਰਤਾ।
ਦਾਖਲ ਹੈ ਜੀ ਉਹ। ਅੱਛਾ।
ਇੱਕ ਸਾਡੇ ਨੌਜਵਾਨ ਨੂੰ ਰਿਆਸਤ 'ਚ ਲੈ ਕੇ ਉਹਦਾ ਸਿਰ ਪਾੜਿਆ, ਉਹਦੀ ਲੱਤ ਤੋੜੀ ਹੈ ਪ੍ਰਸ਼ਾਸਨ ਨੇ।
ਅੱਛਾ।
ਇੱਕ ਸਾਡੇ ਨੌਜਵਾਨ ਦੇ ਹੋਰ ਸਿਰ ਦੇ ਵਿੱਚ ਸੱਟ ਹੈ।
ਅੱਛਾ।
ਜਾਣੀ ਪੁਲਿਸ ਨੇ ਜ਼ਬਰ ਬਹੁਤ ਜ਼ਿਆਦਾ ਕੀਤਾ।
ਅੱਛਾ।
ਜੇ ਉਹ ਇਹ ਭਗਵੰਤ ਮਾਨ ਆਂਦਾ ਸੀ ਮੈਂ ਆਮ ਘਰ ਦਾ ਮੁੰਡਾ ਹੈ, ਮੈਂ ਲੋਕਾਂ ਦਾ ਹੈ, ਇਹ ਭਰਾਵੋ ਆਮ ਘਰ ਦਾ ਨਹੀਂ ਰਿਹਾ, ਇਹ ਖਾਸ ਬੰਦਿਆਂ ਦਾ ਬਣ ਗਿਆ। ਇਹ ਲੋਕਾਂ ਦਾ ਤੇ ਇਹਨੂੰ ਕੋਈ ਪੀੜ ਨਹੀਂ ਹੈ, ਕਾਰਪੋਰੇਟ ਘਰਾਣਿਆਂ ਦਾ, ਅਡਾਨੀਆਂ ਅੰਬਾਨੀਆਂ ਦਾ ਹੈ, ਮੋਦੀ ਵਰਗਿਆਂ ਦਾ, ਲੋਕਾਂ ਦੀ ਨੀ ਇਹਨੂੰ ਕੋਈ ਪੀੜ, ਨਾ ਹੀ ਲੋਕਾਂ ਦਾ ਇਹ ਹੈਗਾ ਹੈ। ਲੋਕਾਂ ਨੇ ਇਹਨੂੰ ਬਾਨਵੇਂ ਸੀਟਾਂ ਐਂ ਜਿਤਾਈਆਂ ਸੀ। ਇਹ ਜਦੋਂ ਨਾਅਰੇ ਦਿੰਦਾ ਸੀ ਭਗਤ ਸਿੰਘ ਵਾਲੇ ਵੀ ਮੈਂ ਭਗਤ ਸਿੰਘ ਵਾਲਾ ਰਾਜ ਲਿਆਉਂਗਾ, ਮੈਂ ਭਗਤ ਸਿੰਘ ਦੇ ਕਦਮਾਂ ਦੇ ਉੱਤੇ ਚੱਲੂੰਗਾ। ਭਗਤ ਸਿੰਘ ਆਏ ਨਹੀਂ ਸੀ ਆਦਾ ਵੀ ਮਾਵਾਂ ਭੈਣਾਂ ਦੀਆਂ ਚੁੰਨੀਆਂ ਲੈ ਜਾਣ, ਮਾਵਾਂ ਭੈਣਾਂ ਨੂੰ ਸੱਥਾਂ ਦੇ ਵਿੱਚ ਕੁੱਟਿਆ ਜਾਵੇ, ਮਾਵਾਂ ਭੈਣਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਭਗਤ ਸਿੰਘ ਤਾਂ ਇਹ ਆਦਾ ਸੀ ਵੀ ਊਚ ਨੀਚ ਸਭ ਇੱਕ ਹੋਵੇ, ਹਰੇਕ ਦੇ ਸਰ ਸਿਰ ਤੇ ਛੱਤ ਹੋਵੇ, ਹਰੇਕ ਨੂੰ ਲੀੜਾ ਕੱਪੜਾ ਹੋਵੇ, ਹਰੇਕ ਨੂੰ ਖਾਣ ਨੂੰ ਰੋਟੀ ਹੋਵੇ। ਭਗਤ ਸਿੰਘ ਦੇ ਨਾਅਰੇ ਲਾ ਕੇ, ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਨਕਲੀ ਵਾਰਸ ਬਣ ਕੇ, ਤੇ ਤੁਸੀਂ ਆਪ ਹੀ ਦੇਖ ਲਓ ਕੀ ਕਰਦਾ ਫਿਰਦਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਮਹਿੰਗਾ ਪਊਗਾ, ਜਿਵੇਂ ਲੋਕਾਂ ਦੇ ਨਾਲ ਕਰਦਾ,
ਅੱਜ
ਜਿਵੇਂ ਲੋਕਾਂ ਦੇ ਨਾਲ ਕਰਦਾ ਹੈ, ਲੋਕ ਫਿਰ ਇਹਨਾਂ ਨੂੰ ਸਬਕ ਸਿਖਾਉਣਗੇ ਆਉਣ ਵਾਲੇ ਦਿਨਾਂ 'ਚ। ਲੋਕ ਐਡੇ ਹੁਣ ਭੋਲੇ ਭਾਲੇ ਨਹੀਂ ਰਹੇ। ਕਿਉਂ
ਪਰ ਪਰ ਆਮ ਆਦਮੀ ਪਾਰਟੀ ਦਾ ਪਿਛਲੇ ਦਿਨੀ ਬਿਆਨ ਆਇਆ, ਉਹਨਾਂ ਦੀ ਐਮਐਲਏ ਬੀਬੀ ਕਹਿੰਦੀ ਵੀ ਪਿਛਲੀ ਵਾਰ ਤਾਂ ਇੱਕ ਸੌ ਸਤਾਰਾਂ ਚੋਂ ਬਾਨਵੇਂ ਐਮਐਲਏ ਸਾਡੇ ਜਿੱਤੇ ਸੀ, ਹੁਣ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਜਿੱਤਾਂਗੇ।
ਤੇ ਸੁਖਬੀਰ ਬਾਦਲ ਵੀ ਆਦਾ ਹੁੰਦਾ ਸੀ ਵੀ ਗੁੰਡਾਗਰਦੀ ਹੱਕ ਦੇ ਜ਼ੋਰ ਰਾਜ ਕਰਾਂਗੇ ਪੱਚੀ ਸਾਲ ਹੋਰ, ਪੰਦਰਾਂ ਸਾਲ ਛੱਡ ਕੇ ਕਿਉਂ ਭੱਜੇ ਉਹ ਬਚਾ ਲਿਓ। ਹੈਂ, ਇਹ ਲੋਕ ਆ ਜਿਹੜੇ ਅਰਸ਼ 'ਚ ਲਾਈ ਜਾਂਦੇ ਤੇ ਲੋਕ ਅਰਸ਼ 'ਚੋਂ ਫਰਸ਼ ਫਰਸ਼ ਤੇ ਲਿਆਉਂਦੇ ਆ। ਇਹ ਲੋਕ ਸਿਰਜਣਹਾਰ ਹੁੰਦੇ ਆ। ਕੋਈ ਗੱਲ ਨਹੀਂ, ਉਹਨਾਂ ਦੀ ਬੀਬੀ ਮਾਰੀ ਜਾਵੇ, ਬਕਵਾਸ ਆ, ਲੋਕਾਂ ਨੂੰ ਦੀਦਾ ਨਹੀਂ ਲੋਕਾਂ ਦੇ ਨਾਲ ਕੀ ਹੋਈ ਜਾਂਦਾ, ਲੋਕ ਫੇਰ ਇਹਨਾਂ ਨੂੰ ਵੋਟਾਂ ਪਾਉਣਗੇ। ਮੈਂ ਤਾਂ ਨਹੀਂ ਆਂਹਦੀ, ਮੈਂ ਤਾਂ ਨਹੀਂ, ਲੋਕ ਇੱਥੇ ਬੋਰਡ ਲਾ ਦੇਣ ਲਿਖ ਕੇ ਵੀ ਜਿਹੜਾ ਆਉਂਦਾ ਇਹ ਪੈ ਜਾਣ ਮਗਰ ਉਹਨਾਂ ਦੇ, ਕਰਨਗੇ ਲੋਕ, ਲੋਕ ਸਤੇ ਪਏ ਆ।
ਭੈਣ ਜੀ, ਤੁਸੀਂ ਵੀ ਉਦੋਂ ਇੱਥੇ ਸੀਗੇ?
ਹਾਂਜੀ, ਅਸੀਂ ਖੁਦ ਇੱਥੇ ਕੋਲ ਸੀ।
ਹੂੰ।
ਪਹਿਲਾਂ ਪੁਲਿਸ ਦਾ ਤਿੰਨ ਸੌ ਬੰਦਾ ਚੜ੍ਹ ਕੇ ਆਇਆ, ਚੜ੍ਹ ਕੇ ਆ ਕੇ ਉੱਥੋਂ ਸਾਨੂੰ ਅੱਥਰੂ ਗੋਲ ਦੇ
ਆ ਭਰਾਵੋ, ਤੜਕੇ ਤੋਂ ਲੈ ਕੇ ਹੁਣ ਤੱਕ,
ਇੱਕ
ਸਿੱਟੇ ਪੈ ਗਏ।
ਕੱਲ ਤੋਂ ਲੈ ਕੇ ਜੋ ਸਰਕਾਰ ਨਾਲ ਆਪਣੀ ਟਸਰ ਚੱਲ ਰਹੀ ਸੀ, ਉਹਨਾਂ ਨੇ ਆਪਦਾ ਜੋਰ ਜਮਾਈ ਕਰਕੇ ਦੇਖਿਆ ਤੇ ਤੁਸੀਂ ਆਪਦੇ ਸਿਦਕ ਨਾਲ ਉਹਨਾਂ ਨੂੰ ਮੋੜਵਾਂ ਜਵਾਬ ਦਿੱਤਾ ਹੈ।
ਮਿੰਟ, ਇੱਧਰ ਆ ਇੱਧਰ ਆ ਆਪਾਂ ਇੱਧਰ।
ਉਹ 'ਚ ਆਪਣਾ ਕੀ ਹੈ ਗਾਹਾਂ ਪ੍ਰੋਗਰਾਮ, ਸੂਬੇ ਨਾਲ ਕਮੇਟੀ ਨਾਲ ਕੀ ਗੱਲਬਾਤ ਚੱਲ ਰਹੀ ਹੈ, ਉਹਦੀ ਪੂਰੀ ਗੱਲਬਾਤ ਵਿਆਖਿਆ, ਗਾਹਾਂ ਪ੍ਰੋਗਰਾਮ ਕੀ ਹੈ,
ਇੱਧਰ ਆ ਜਾਓ, ਇੱਧਰ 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 ਖੜਨਾ, ਇੱਧਰ ਖੜਨਾ।
ਅੱਥਰੂ ਗੈਸ ਦੇ।
ਇਹ ਸਰਦਾਰ ਸ਼ਿਕਾਰਾ ਸਿੰਘ ਜੀ ਮਾਨ, ਜ਼ਿਲ੍ਹਾ ਪ੍ਰਧਾਨ
ਅੱਛਾ, ਇੱਕ ਮਿੰਟ ਭੈਣ ਜੀ, ਜਦੋਂ ਪੁਲਿਸ ਇੱਥੇ ਆਈ ਆ, ਤੁਸੀਂ ਇੱਥੇ ਸੀਗੇ,
ਅਸੀਂ ਇੱਥੇ
ਬਠਿੰਡਾ, ਉਹ ਤੁਹਾਡੇ ਨਾਲ
ਕੀ ਹੋਇਆ ਇੱਥੇ
ਮੌਜੂਦ ਸੀ।
ਗੱਲਬਾਤ ਸਾਂਝੀ ਕਰਨਗੇ।
ਉਦੋਂ?
ਅਸੀਂ ਸਵੇਰ ਤੋਂ ਤਿੰਨ ਵਜੇ ਤੋਂ ਇੱਥੇ ਮੌਜੂਦ ਸੀਗੇ। ਕੱਲ ਦੇ ਛਾਪੇਬਾਜ਼ੀ ਹੋ ਰਹੀ ਸੀਗੀ, ਆਗੂਆਂ ਦੇ ਘਰਾਂ 'ਚ ਕੰਧਾਂ ਟੱਪ ਟੱਪ ਉਹਨਾਂ ਨੂੰ
ਹੂੰ
ਬਹੁਤ ਹੀ ਸਤਿਕਾਰਯੋਗ
ਅਰੈਸਟ ਕਰ ਰਹੇ ਸੀਗੇ।
ਅੱਛਾ।
ਜਦੋਂ ਸਾਨੂੰ ਕਾਲ ਆਈ ਵੀ ਆਗੂ ਅਰੈਸਟ ਕਰ ਹੋਏ ਨੇ, ਅਸੀਂ ਇੱਥੇ ਤਿੰਨ ਵਜੇ ਡੇਰਾ ਸਾਹਿਬ 'ਚ ਇਕੱਠੇ ਹੋਏ ਧਰਮ ਸਥਾਨ ਤੇ।
ਸਾਡੇ ਬਹਾਦਰ ਕਿਸਾਨ ਮਜ਼ਦੂਰ ਤੇ
ਹੂੰ
ਸਾਨੂੰ ਧਰਮ ਸਥਾਨ 'ਚ ਵੀ ਬੈਠਣ ਨਹੀਂ ਦਿੱਤਾ ਉਹਨਾਂ ਨੇ।
ਸਤਿਕਾਰਯੋਗ ਸਾਡੀਆਂ ਮਾਵਾਂ ਭੈਣਾਂ,
ਕਿਉਂ? ਉਹਨਾਂ ਪੁਲਿਸ ਨੇ।
ਹੂੰ ਪੁਲਿਸ ਨੇ?
ਉਹ ਆ ਚੜ੍ਹ ਕੇ ਆਏ ਗਏ ਉੱਥੋਂ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈ।